ਹਾਂਜੀ ਸਰ। ਸਰ, ਜਿਹੜਾ ਬਾਪੂ ਅਲਵਾਸ ਬਾਪੂ ਲਾਲ ਬਾਦਸ਼ਾਹ ਦਰਬਾਰ ਨੂੰ ਲੈ ਕੇ ਥੋੜਾ ਦੋ ਪਾਰਟੀਆਂ ਦਾ ਆਪਸ ਵਿੱਚ ਜਿਹੜਾ ਉਹ ਕਰ ਰਹੇ ਹੋ, ਸਰ, ਕੀ ਇਹ ਬਣੀ?
ਜੀ, ਇਹਦੇ ਚ ਨਕੋਦਰ ਵਿਖੇ ਅ, ਦਰਬਾਰ ਬਾਪੂ ਲਾਲ ਬਾਦਸ਼ਾਹ ਵਿਖੇ ਦੋ ਕਮੇਟੀਆਂ ਦਾ ਇੱਕ ਆਪਸੀ ਡਿਸਪਿਊਟ ਸੀਗਾ, ਤੇ ਕਿਉਂਕਿ ਤਿੰਨ ਦਿਨਾਂ ਦਾ ਮੇਲਾ ਵੀ ਹੁਣ ਆ ਰਿਹਾ ਅੱਗੇ ਅਠਾਰਾਂ, ਉੱਨੀ, ਵੀਹ ਜੁਲਾਈ ਦਾ, ਤੇ ਅਸੀਂ ਦੋਨਾਂ ਹੀ ਧਿਰਾਂ ਨਾਲ ਮੀਟਿੰਗ ਕਰਕੇ ਤੇ ਅ, ਇਹਨਾਂ ਨੂੰ ਜਿਹੜਾ ਮਸਲਾ ਸੀਗਾ ਉਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ ਸੀ, ਤੇ ਜਿਹਦੇ ਚੱਲਦਿਆਂ ਹੀ ਅਸੀਂ ਹੁਣ ਜਿਹੜਾ ਨਾਇਬ ਤਹਿਸੀਲਦਾਰ ਨਕੋਦਰ ਗੁਰਦੀਪ ਸਿੰਘ, ਇਹਨਾਂ ਨੂੰ ਉੱਥੇ ਰਿਸੀਵਰ ਨਿਯੁਕਤ ਕੀਤਾ ਤਾਂ ਕਿ ਜਿਹੜਾ ਆਉਣ ਵਾਲਾ ਮੇਲਾ ਹੈ ਉਹ ਇੱਕ ਸ਼ਾਂਤਪੂਰਵਕ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਜਿਹੜਾ ਉਹ ਨ- ਦਰਬਾਰ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਤੇ ਸੰਗਤਾਂ ਦੀ ਅ, ਸ਼ਰਧਾ ਨੂੰ ਮੁੱਖ ਰੱਖਦੇ ਹੋਏ ਅਸੀਂ ਇਹਨੂੰ ਅ, ਅੱਛੇ ਢੰਗ ਨਾਲ ਕਰਵਾਈਏ। ਤੇ ਇਸੇ ਦੇ ਚੱਲਦਿਆਂ ਅ, ਜਿਹੜਾ ਕੱਲ ਸ਼ਾਮ ਨੂੰ ਅ, ਜਿਹੜਾ ਅਸੀਂ ਰਿਸੀਵਰ ਨਿਯੁਕਤ ਕੀਤਾ ਸੀ, ਤੇ ਉਹਨਾਂ ਨੇ ਚਾਰਜ ਲੈ ਲਿਆ ਹੈਗਾ, ਤੇ ਜਿੰਨੀਆਂ ਵੀ ਤਿਆਰੀਆਂ ਹੈਗੀਆਂ ਮੇਲੇ ਦੀਆਂ ਉਹ ਸਾਰੀਆਂ ਨਾਇਬ ਤਹਿਸੀਲਦਾਰ ਨਕੋਦਰ ਵੱਲੋਂ ਅਤੇ ਅ, ਜਿਹੜੀ ਇਲਾਕੇ ਦੀ ਸੰਗਤ ਹੈਗੀ ਆ ਉਹਨਾਂ ਦੀ ਅ, ਸ਼ਰਧਾ ਨੂੰ ਮੁੱਖ ਰੱਖਦੇ ਹੋਇਆ ਕਰਾਈਆਂ ਜਾ ਰਹੀਆਂ। ਇਸ ਤੋਂ ਇਲਾਵਾ ਪੁਲਿਸ ਵੱਲੋਂ ਵੀ ਜਿਹੜਾ ਹੈਗਾ ਸ- ਅ, ਆਉਣ ਵਾਲੀ ਸੰਗਤ ਦੀ ਸੁਰੱਖਿਆ ਲਈ, ਉਹਨਾਂ ਦੀ ਟ੍ਰੈਫਿਕ ਮੈਨੇਜਮੈਂਟ ਲਈ ਮੁਕੰਮਲ ਪ੍ਰਬੰਧ ਜਿਹੜੇ ਆ ਉਹ ਕਰ ਲਏ ਗਏ ਆ। ਨਾਲ ਹੀ ਨਾਲ ਨਗਰ ਕੌਂਸਲ ਨੂੰ ਵੀ ਹਦਾਇਤ ਕਰ ਦਿੱਤੀ ਗਈ ਹੈ ਕਿ ਸ਼ਹਿਰ ਦੀ ਸਾਫ਼ ਸਫਾਈ ਅਤੇ ਹੋਰ ਲੋੜੀਂਦੇ ਪ੍ਰਬੰਧ ਜਿਹੜੇ ਆ ਉਹ ਮੁਕੰਮਲ ਕਰ ਲੈਣ, ਕਿਉਂਕਿ ਇਹ ਜਿਹੜਾ ਮੇਲਾ ਹੈਗਾ ਇਹ ਇਹਦੇ ਵਿੱਚ ਅ, ਲੱਖਾਂ ਦੀ ਗਿਣਤੀ 'ਚ ਸੰਗਤ ਜਿਹੜੀ ਹੈ ਉਹ ਬਾਹਰੋਂ ਆਉਂਦੀ ਹੈ ਤੇ ਲੋਕਾਂ ਦੀ ਬਹੁਤ ਹੀ ਸ਼ਰਧਾ ਭਾਵਨਾ ਇਸ ਡੇਰੇ ਨਾਲ ਜੁੜੀ ਹੋਈ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਅ, ਸੰਗਤ ਨੂੰ ਅਪੀਲ ਵੀ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਅ, ਬੜੇ ਹੀ ਪੁਖਤਾ ਪ੍ਰਬੰਧ ਇੱਥੇ ਕੀਤੇ ਹੋਏ ਆ। ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਅਸੁਵਿਧਾ ਜਾਂ ਕੋਈ ਸਮੱਸਿਆ ਦਾ ਸਾਹਮਣਾ ਇੱਥੇ ਨਹੀਂ ਕਰਨਾ ਪਵੇਗਾ। ਉਹ ਆਪਣੀ ਸ਼ਰਧਾ ਨਾਲ ਦਰਬਾਰ ਵਿਖੇ ਮੱਥਾ ਟੇਕਣ ਆ ਸਕਦੇ ਆ।
ਤੇ ਸਰ, ਮੇਲਾ ਕਿੰਨੇ ਦਿਨ ਚੱਲਦਾ ਹੈ?
ਇਹਦੇ ਵਿੱਚ ਇਹਨਾਂ ਦੀ ਜੋ ਰਸਮਾਂ ਹੈਗੀਆਂ ਉਹਦੇ ਅਕੋਰਡਿੰਗ ਸਤਾਰਾਂ ਤਰੀਕ ਨੂੰ ਇੱਕ ਮਹਿੰਦੀ ਦੀ ਰਸਮ ਹੁੰਦੀ ਹੈ, ਤੇ ਉਸ ਤੋਂ ਬਾਅਦ ਅਠਾਰਾਂ, ਉੱਨੀ ਤੇ ਵੀਹ ਤਰੀਕ ਦਾ ਤਿੰਨ ਦਿਨ ਦਾ ਮੇਲਾ ਹੁੰਦਾ ਹੈ।
ਤੇ ਸਰ, ਪ੍ਰੋਗਰਾਮ ਜਿਹੜਾ ਗਾਉਣ ਪਾਣੀ ਵਾਲਾ ਉਹ ਸਰ ਲੱਗ ਰਿਹਾ ਹੈ?
ਜੀ ਬਿਲਕੁਲ, ਅਸੀਂ ਰਿਸੀਵਰ ਸਾਹਿਬ ਨੂੰ ਹਦਾਇਤ ਜਾਰੀ ਕੀਤੀ ਸੀ ਕਿ ਜੋ ਵੀ ਡੇਰੇ ਦੀ ਮਾਨ ਮਰਿਆਦਾ ਹੈਗੀ ਆ ਉਹਦੇ ਅਕੋਰਡਿੰਗ, ਜਿਸ ਤਰ੍ਹਾਂ ਹਰ ਸਾਲ ਇੱਥੇ ਮੇਲਾ ਹੁੰਦਾ, ਲੋਕਾਂ 'ਚ ਬਹੁਤ ਉਤਸ਼ਾਹ ਹੁੰਦਾ, ਤੇ ਡੇਰੇ ਦੀ ਮਰਿਆਦਾ ਅਨੁਸਾਰ ਹੀ ਸਾਰੀਆਂ ਤਿਆਰੀਆਂ ਜਿਹੜੀਆਂ ਉਹ ਕਰਾਈਆਂ ਜਾਣਗੀਆਂ।
ਸਰ, ਪ੍ਰਸ਼ਾਸਨ ਵੱਲੋਂ ਸੰਗਤਾਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ?
ਜੀ, ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਵੱਲੋਂ ਅਸੀਂ ਸੰਗਤ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਆਪਣੀ ਸ਼ਰਧਾ ਨਾਲ ਇੱਥੇ ਮੱਥਾ ਟੇਕਣ ਵੱਧ ਚੜ੍ਹ ਕੇ ਆ ਸਕਦੇ ਆ। ਅਸੀਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਆ। ਖਾਸ ਤੌਰ ਤੇ ਅ, ਸ਼ਹਿਰ ਵਾਸੀਆਂ ਨੂੰ ਅਸੀਂ ਇੱਕ ਐਡੀਸ਼ਨਲ ਅਪੀਲ ਵੀ ਕਰਦੇ ਹਾਂ ਕਿ ਕੁਝ ਇਨਕਰੋਚਮੈਂਟਸ ਜਿਹੜੀਆਂ ਅ, ਬਾਜ਼ਾਰ ਦੇ ਵਿੱਚ ਹੈਗੀਆਂ ਉਹਨਾਂ ਨੂੰ ਹਟਾ ਲਿਆ ਜਾਵੇ। ਨਗਰ ਕੌਂਸਲ ਨੂੰ ਅਤੇ ਪੁਲਿਸ ਨੂੰ ਵੀ ਇਹਦੀਆਂ ਅਸੀਂ ਹਦਾਇਤਾਂ ਜਾਰੀ ਕੀਤੀਆਂ ਹੋਈਆਂ। ਪਾਰਕਿੰਗ ਦੀ ਕੋਈ ਸਮੱਸਿਆ ਜਾਂ ਟ੍ਰੈਫਿਕ ਦੀ ਸਮੱਸਿਆ ਸ਼ਹਿਰ ਦੇ ਵਿੱਚ ਨਾ ਆਵੇ। ਇਹ ਸਾਡਾ ਸਾਰਿਆਂ ਦਾ ਸਾਂਝਾ ਮੇਲਾ ਹੈਗਾ, ਇਹਨੂੰ ਅਸੀਂ ਅ, ਸਾਂਝੇ ਤੌਰ ਤੇ ਜਿਹੜਾ ਉਹ ਰਲ ਮਿਲ ਕੇ ਸ਼ਾਂਤਪੂਰਵਕ ਢੰਗ ਨਾਲ ਕਰਵਾਈਏ।